ਗੱਡੀ ਆ ਜਾਈ ਜੀ ਵਾਪਸ, ਪੰਦਰਾਂ ਪੰਦਰਾਂ ਕਿਲੋ ਦਾ ਗੱਟੇ ਫੂਸ ਨੇਰਾ। ਇਹ ਰਾਤਾਂ ਨੂੰ ਲੋਡ ਕਰਾਉਂਦੇ ਨੇ, ਸਰਕਾਰ ਨਾਲ ਧੋਖੇ ਕਰਦੇ ਨੇ ਲੋਕ। ਆਹ ਜਿਹਾ ਜਲੂਸ ਖਾਨਾ ਕੱਢ ਰਹੇ ਆ, ਦੇਖੋ ਲਾਲੇ ਲੋਕ। ਤਾਂ ਅਸੀਂ ਕਹਿੰਦੇ ਵੀ ਸਿੱਧੀਆਂ ਸਪੈਲਾਂ ਬੰਦ ਕਰੋ। ਗੰਦ ਸਪੈਲ ਤੋਂ ਵਾਪਸ ਬ- ਗੱਡੀ ਜਾ ਰਹੀ ਹੈ ਜੀ, ਗੱਡੀ ਜਾ ਰਹੀ ਹੈ ਜੀ ਵਾਪਸ। ਪੰਦਰਾਂ ਪੰਦਰਾਂ ਕਿਲੋ ਦਾ ਗੱਟੇ ਫੂਸ ਨੇਰਾ। ਇਹ ਰਾਤਾਂ ਨੂੰ ਲੋਡ ਕਰਾਉਂਦੇ ਨੇ, ਸਰਕਾਰ ਨਾਲ ਧੋਖੇ ਕਰਦੇ ਨੇ ਲੋਕ।
ਇਹ ਹੁਣ ਇਹ ਵਾਪਸ ਕਰ ਰਹੇ ਨੇ ਇਹਦੇ ਵਿੱਚ?
ਹਾਂਜੀ ਹਾਂਜੀ,
ਹਾਂ, ਇਹ ਵਾਪਸ ਜਾ ਰਹੀ ਹੈ ਜੀ।
ਇਹ ਪਹਿਲਾਂ- ਪਹਿਲਾਂ ਭਰੀ ਸੀ ਇਹ ਵਾਲੀ?
ਵਾਪਸ ਜਾ ਰਹੀ ਹੈ ਜੀ ਵਾਪਸ। ਪਹਿਲਾਂ ਪਾਸੀ ਜੀ, ਹਾਂ। ਸਾਨੂੰ ਸੌਂਤੀ ਸਵਾਈ, ਸਾਨੂੰ ਕੀ ਪਤਾ ਜੀ, ਇਸਾ ਗੱਟਾ ਲਾਉਣਾ ਹੁੰਦਾ ਲੇਬਰ ਨੇ।
ਅੱਛਾ, ਜਦੋਂ ਇਹ ਇਹ ਬੋਰੀ ਤੁਹਾਨੂੰ ਫਿਰ ਕਿਵੇਂ ਪਤਾ ਲੱਗਿਆ ਜੀ?
ਸਾਨੂੰ ਪਤਾ ਲੱਗਾ ਜੀ ਉੱਥੇ ਦ- ਵੀਹ ਵੀਹ ਗੱਟੇ ਘੱਟ ਘੱਟ ਪਾ ਜਾਂਦੇ ਤੇ ਉੱਥੇ ਵੀਹ ਬੰਦੇ ਕੰਡੇ ਤੇ ਚੜਾਏ ਜੀ।
ਬੋ- ਬੋਰੀ
ਕੰਡੇ ਤੇ ਟਰੱਕ 'ਚ ਚਾੜ ਕੇ ਫਿਰ ਕੰਡਾ ਕਰਾਈ ਇਹਨਾਂ ਦੇ ਸਟਾਫ ਨੇ ਉੱਥੇ।
ਅੱਛਾ।
ਵੀਹ ਬੰਦੇ ਚਾੜ ਕੇ ਤੀਹ ਗੱਟਿਆਂ ਦੇ ਦਸ ਕਿਲੋ, ਦਸ ਕੁਇੰਟਲ ਆਹ ਬਾਜੇ ਬਣਿਆ ਪੰਜ ਜੀ। ਇੰਨਾ ਇੰਨਾ ਫੂਸ ਆਉਂਦਾ ਜੀ, ਫੂਸ ਬਹੁਤ ਬਖਸ਼ਾ ਜਾ ਚੁੱਕਿਆ ਜੀ ਇਹ, ਬਹੁਤ ਜ਼ਿਆਦਾ ਬਖਸ਼ਾ ਜਾ।
ਅੱਛਾ।
ਆਹ ਜਿਹਾ ਜਲੂਸ ਖਾਨਾ ਕੱਢ ਰਹੇ ਆ, ਦੇਖੋ ਲਾਲੇ ਲੋਕ। ਤਾਂ ਅਸੀਂ ਕਹਿੰਦੇ ਵੀ ਸਿੱਧੀਆਂ ਸਪੈਲਾਂ ਬੰਦ ਕਰੋ। ਆ ਤੁਹਾਡੇ ਸਾਹਮਣੇ ਜੀ, ਦੇਖ ਲਓ ਜੀ, ਦੇਖੋ ਜੀ। ਆਜੋ ਅੰਦਰ, ਆਜੋ ਅੰਦਰ, ਆਓ ਜੀ ਅੰਦਰ। ਅਸੀਂ ਕੰਡੇ ਤੇ ਰੋਸ ਕੀਤਾ ਸੀ ਵੀ ਇਹ ਗੰਦ ਭੇਜਦੇ ਨੇ, ਵੀ ਸਪੈਲ ਭਰੀ ਨਾ ਜਾਵੇ। ਇਹਨਾਂ ਨੇ ਕੋਈ ਸੁਣਵਾਈ ਸਾਡੀ ਕਰੀ ਨਹੀਂ ਜੀ ਮਹਿਕਮੇ ਨੇ। ਮਤਲਬ ਧੱਕੇ ਸਾਈ ਸਾਨੂੰ ਕਹਿੰਦੇ ਵੀ ਲੇਬਰ ਕਰਨ ਦੀ ਮਾਰੀ ਕਹਿੰਦੇ। ਅਸੀਂ ਇਹਨਾਂ ਨੂੰ ਕਹਿੰਦੇ ਸਪੈਲਾਂ ਸਿੱਧੀਆਂ ਨਾ ਜਾਣ। ਅੱਜ ਅਸੀਂ ਇਹ ਜਮੀ ਆਪਦੇ ਅੱਖੀ ਫੜ ਕੇ, ਜਦੋਂ ਮਾਲ ਫੜ ਕੇ, ਜਿਹੜੀ ਮੈਂ ਤੁਹਾਨੂੰ ਵਾਰ-ਵਾਰ ਫੇਰ ਕਹਿੰਦਾ ਵੀ ਨਹੀਂ ਤਾਂ ਇਹ ਟਾਇਰ ਦੇ ਵਿੱਚ ਰਾੜ ਫਸਾਉਂਦੇ ਨੇ, ਰਾੜ ਫਸਾ ਕੇ ਬਹੁਤ ਵਜ਼ਨ ਵੱਧਦਾ, ਜਿਹੜਾ ਮਤਲਬ ਪੰਜਾਹ ਗੱਟਿਆਂ ਦੇ ਵਿੱਚ ਮਤਲਬ ਘੱਟੋ ਘੱਟ ਮੈਨੂੰ ਤਾਂ ਲੱਗਦਾ ਵੀ ਪੰਜਾਹ ਗੱਟਿਆਂ ਦਾ ਪੱਚੀ ਕੁਇੰਟਲ ਵਜ਼ਨ ਬਣਦਾ ਜੀ। ਉੱਥੇ ਸਾਰੀ ਬਾਰਾਂ ਰਹਿੰਦਾ ਜੀ, ਇੱਕ ਟਰੱਕ ਦੇ ਵਿੱਚ ਇੰਨਾ ਇੰਨਾ ਵਜ਼ਨ ਘੱਟ ਆਉਂਦਾ। ਇਹ ਬਹੁਤ ਹੀ ਜ਼ਿਆਦਾ ਗੰਦ ਰਲ ਮਿਲ ਕੇ ਐਫਸੀ ਦਾ ਵੀ ਸਟਾਫ ਵਿੱਚ ਹੁੰਦਾ ਜੀ, ਮਗਰੋਂ ਆੜ੍ਹਤੀਆ ਵੀ, ਜਿਹੜੇ ਪੰਜਾਬ ਸਾਡੇ ਸਾਰੇ ਰਲ ਮਿਲ ਕੇ ਕੰਮ ਕਰਾਉਂਦੇ ਨੇ। ਬਹੁਤ ਹੀ ਜ਼ਿਆਦਾ ਗੰਦ ਪੈਂਦਾ ਉਰੇ ਸਾਡੇ ਵਾਸਤੇ। ਉਰੇ ਲੇਬਰ ਵਾਸਤੇ ਨਾ ਕੋਈ ਬਾਥਰੂਮ ਹੈ, ਨਾ ਕੋਈ ਸਟੈਂਡ ਹੈ ਜੀ, ਨਾ ਮੋਟਰਸਾਈਕਲ ਖੜਾਉਣ ਨੂੰ ਥਾਂ ਉਰੇ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਸਾਡੇ ਉਰੇ ਟਰੱਕ ਕੋਲੇ ਨਹੀਂ ਖੜਦਾ ਕੋਈ, ਗਿਣਤੀ ਵੀ ਅਸੀਂ ਕਰਦੇ ਹਾਂ, ਸਭ ਕੁਝ ਅਸੀਂ ਕਰਦੇ ਹਾਂ। ਜਦੋਂ ਡੈਮਰੇਜ ਪਾਇਦਾ ਸਾਰੇ ਇਹ ਸਾਡੇ ਤੇ ਪਾ ਦਿੰਦੇ ਨੇ। ਆਹ ਡੈਮਰੇਜ ਇਹਨਾਂ ਦੀ ਕਰਤੂਤ ਦੇ ਕਾਰਨ ਪੈਂਦਾ ਤੇ ਸਜ਼ਾ ਅਸੀਂ ਫੜੇ ਨੇ। ਇਹ ਚਾਲੀ ਚਾਲੀ ਹਜ਼ਾਰ, ਲੱਖ ਲੱਖ, ਡੇਢ ਡੇਢ ਲੱਖ ਸਾਡਾ ਠੇਕੇਦਾਰ ਕੱਟ ਲੈਂਦਾ ਇਹਨਾਂ ਦੀ ਕਰਤੂਤ ਦੇ ਕਾਰਨ। ਗੱਡੀਆਂ ਦੀ ਇਹ ਜ਼ਿੰਮੇਵਾਰੀ ਇਹ ਨਹੀਂ ਸਮਝਦੇ, ਜ਼ਿੰਮੇਵਾਰੀ ਦੇ ਇਹਨਾਂ ਦੇ ਕਾਰਨ ਡਰਾਈਵਰ ਸਾਡੇ ਲੇਬਰ ਤੇ ਪੈਂਦਾ। ਸਾਡਾ ਲੇਬਰ ਉੱਥੇ ਵਿਹਲੇ ਬੈਠੇ ਨੇ ਸਾਰਾ।
ਜੇ ਆ- ਜਿਹੜੇ ਆੜਤੀ ਨੇ ਭਰਿਆ ਹੋਊ, ਉਹਦੇ ਖਿਲਾਫ ਕਾਰਵਾਈ ਕੀਤੀ ਜਾਊ।
ਇਹ ਮਾਲ ਵਿੱਚੋਂ ਫੂਸ ਵੀ ਨਿਕਲ ਰਿਹਾ ਵਿੱਚੋਂ।
ਉਹੀ ਚੈੱਕ ਕਰ ਰਹੇ ਹਾਂ ਵੀਰ ਜੀ, ਜਿਹੜਾ ਮਾਲ ਜਿਹੜਾ ਇਹ ਆੜਤੀ ਦਾ ਹੋਊਗਾ ਪਤਾ ਲੱਗ ਚੈੱਕ ਕਰ ਰਹੇ ਹਾਂ, ਉਹਤੇ ਕਾਰਵਾਈ ਕੀਤੀ ਹੋਊਗੀ ਬਣਦੀ।
ਇਹ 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 ਪਤਾ ਲੱਗਿਆ ਕਿਹੜੇ ਆੜਤੀ ਦੇ ਮਾਲ ਹੈ?
ਹਾਲੇ ਦੇਖ ਰਹੇ ਹਾਂ।
ਤੁ- ਤੁਹਾਡਾ ਕਿਹੜਾ ਮਹਿਕਮਾ ਜੀ?
ਪਨਗ੍ਰੇਨ।
ਨਾਮ ਕੀ ਤੁਹਾਡਾ, ਤੁਸੀਂ ਆਪਣੇ ਦੱਸੋ।
ਮੇਰਾ ਪਦਮ ਮਿੱਤਰ।
ਅੱਜ ਜਿਹੜਾ ਮਸਲਾ ਜੀ, ਇਹ ਇੱਕ ਸਪੈਸ਼ਲ ਭਰੀ ਜਾ ਰਹੀ ਹੈ ਸੱਤ ਮੰਡੀਆਂ ਦੇ ਵਿੱਚੋਂ ਤੇ ਡਾਇਰੈਕਟ ਡਿਲੀਵਰੀ ਮੰਡੀਆਂ ਦੇ ਵਿੱਚੋਂ ਐਫਸੀ ਨੂੰ ਦਿੱਤੀ ਜਾ ਰਹੀ ਹੈ। ਉਹਦੇ ਵਿੱਚ ਸਾਡੇ ਕੋਲੇ ਘੰਟਾ ਕੁ ਪਹਿਲਾਂ ਇਹ ਧਿਆਨ ਚ ਲਿਆਂਦਾ ਗਿਆ ਵੀ ਕੁਝ ਟਰੱਕਾਂ ਦੇ ਵਿੱਚ ਜਿਹੜੀਆਂ ਫੂਸ ਦੀਆਂ ਬੋਰੀਆਂ ਉਹ ਪਾਈਆਂ ਗਈਆਂ।
ਤੇ ਫਿਰ ਉਹ ਟਰੱਕ ਨੰਬਰ ਜਦੋਂ ਚੈੱਕ ਕੀਤਾ ਤਾਂ ਉਹ ਸੰਗਰੂਰ ਦਾ ਆੜ੍ਹਤੀਆ ਸੀ, ਜਸਰਾਓ ਟ੍ਰੇਡਿੰਗ ਕੰਪਨੀ, ਉਹ ਟਰੱਕ ਉੱਥੋਂ ਭਰ ਕੇ ਆਏ ਸੀਗੇ। ਤਾਂ ਉਹਦੇ ਵਿੱਚ ਇੱਥੇ ਜਦੋਂ ਲੇਬਰ ਦੁਆਰਾ ਜਾਂ ਐਫਸੀ ਦੁਆਰਾ, ਸਟਾਫ ਦੁਆਰਾ ਚੈਕਿੰਗ ਕਰਨ ਦੌਰਾਨ ਉਹ ਫੂਸ ਦੀਆਂ ਬੋਰੀਆਂ ਕੁਛ ਟਰੱਕਾਂ ਦੇ ਵਿੱਚ ਪਾਈਆਂ ਗਈਆਂ, ਤੇ ਉਸ ਤੋਂ ਬਾਅਦ ਉਹ ਜਿਹੜੀਆਂ ਬੋਰੀਆਂ ਨੇ, ਉਹ ਟਰੱਕ ਨੇ ਸਾਰੇ ਉਹਨਾਂ ਨੂੰ ਵਾਪਸ ਆੜ੍ਹਤੀ ਨੂੰ ਕੀਤੇ ਗਏ ਨੇ, ਤੇ ਸਰਕਾਰੀ ਹਦਾਇਤਾਂ ਅਨੁਸਾਰ ਜਿਹੜਾ ਉਹਨੂੰ ਇੱਕ ਨੋਟਿਸ ਜਾਰੀ ਕੀਤਾ ਗਿਆ ਤੇ ਉਹਦੇ 'ਤੇ ਜਿਹੜੀ ਬਣਦੀ ਕਾਰਵਾਈ ਹੈ ਆੜ੍ਹਤੀ ਉੱਤੇ, ਕਿਉਂਕਿ ਮੰਡੀ ਦੇ ਵਿੱਚ ਪਰਚੇਜ ਤੋਂ ਬਾਅਦ ਜਿਹੜੀ ਉਹਦੀ ਫਸਲ ਦੀ ਭਰਾਈ ਕਰਨੀ ਹੈ ਜਾਂ ਉਹਦਾ ਵਜਨ ਮੇਨਟੇਨ ਕਰਨਾ, ਉਹ ਆੜ੍ਹਤੀ ਦੀ ਜ਼ਿੰਮੇਵਾਰੀ ਹੈ। ਤੇ ਉਹ ਸਿੱਧੀ ਉੱਥੋਂ ਆ ਰਹੀ ਹੈ। ਪਚਵੰਜਾ ਹਜ਼ਾਰ ਬੋਰੀ ਇਸ ਸਪੈਸ਼ਲ ਲਾਈਨ ਅਸੀਂ ਭੇਜਣੀ ਹੈ ਜਿੱਥੇ ਵੀ ਜਾਊਗੀ ਇਹ। ਤੇ ਇਸ ਤਰੀਕੇ ਨਾਲ ਜਿਹੜਾ ਵੀ ਉਹਦਾ ਉਹਨੇ ਗਲਤ ਕੰਮ ਕੀਤਾ, ਆਪ ਸਰਕਾਰ ਨੂੰ ਮਤਲਬ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ ਹੈ।
ਜੀ, ਤੁਸੀਂ ਇਹ ਫੈਕਟ ਜਿਹੜਾ ਹੈਗਾ ਹਾਈਲਾਈਟ ਕੀਤਾ ਹੈਗਾ, ਇਹਦੇ ਵਾਸਤੇ ਮੈਂ ਜਿਹੜੀ ਵੀਡੀਓ ਤੁਸੀਂ ਦਿਖਾਈ ਹੈ ਮੈਨੂੰ, ਇਹ ਮੈਂ ਡੀਐਫਐਸਸੀ ਸਾਹਿਬ ਨੂੰ ਹੁਣੇ ਇਤਲਾਹ ਕਰਤੀ ਹੈ ਕਿ ਇਸ ਤਰ੍ਹਾਂ ਦੀ ਜਿਹੜੀ ਗਲਤ ਹਰਕਤ ਹੈ, ਸ਼ਰਾਰਤ ਹੈ, ਕਿਹਨੇ ਕੀਤੀ ਹੈ, ਇਹਦੇ ਬਾਰੇ ਉਹ ਹੁਣੇ ਪਤਾ ਕਰਕੇ ਮੈਂ ਟੀਮ ਆਪਣੀ ਮੌਕੇ 'ਤੇ ਭੇਜ ਰਿਹਾ। ਜੋ ਵੀ ਜ਼ਿੰਮੇਵਾਰ ਅਫਸਰ ਹੋਏਗਾ ਜਾਂ ਫਿਰ ਕੋਈ ਵੀ ਜਿਹੜੇ ਹੈਗੇ ਏਜੰਟਸ ਇਹਦੇ ਵਿੱਚ ਮਿਲੇ ਹੋਏ ਨੇ, ਉਹ ਸਾਰਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ ਕਿ ਇਸ ਤਰ੍ਹਾਂ ਦੀ ਘਟਨਾ ਅੱਗੇ ਨਾ ਵਾਪਰੇ।
ਸਾਨੂੰ ਪਤਾ ਚੱਲਿਆ, ਲੇਬਰ ਦੇ ਨਾਲ ਦੀਆਂ ਦੱਸਿਆ ਵੀ ਇਹ ਮਾਲ ਗਲਤ ਹੈ। ਅਸੀਂ ਨਾਲ ਦੀਆਂ ਟਰੱਕ ਰੋਕੇ, ਸਾਰੇ ਟੈਕਨੀਕਲ ਵਾਲਾ ਜਿਹੜਾ ਸਟਾਫ ਹੈ, ਟੈਕਨੀਕਲ ਵਾਲਾ ਸਟਾਫ ਚੈੱਕ ਕਰਦਾ ਵੀ ਮਾਲ ਸਹੀ ਹੈ ਜਾਂ ਗਲਤ ਹੈ। ਅਸੀਂ ਤਾਂ ਲੋਡਿੰਗ ਵਾਲੇ ਹਾਂ ਤੇ ਉਹ ਟੈਕਨੀਕਲ ਵਾਲਿਆਂ ਨੇ ਚੈੱਕ ਕੀਤਾ ਤਾਂ ਅਸੀਂ ਬੁਲਾ ਲਿਆ ਨਾਲ ਦੇ ਨਾਲ ਵੀ ਆਓ, ਸਾਰਾ ਗਲਤ ਆ ਰਿਹਾ ਮਾਲ ਇਹ। ਉਹ ਚਾਰ ਟਰੱਕ ਸਾਡੇ ਚੈੱਕ ਕਰਾਏ, ਨਾਲ ਦੀਆਂ ਚਾਰ ਦੇ ਚਾਰ ਰਿਫੰਡ ਨੇ।
ਏਜੰਸੀ ਜਿਸ ਤਰ੍ਹਾਂ ਹੈਗੀਆਂ, ਡ- ਡ- ਜਿਵੇਂ ਟ੍ਰੇਨਸ ਦੇ ਵਿੱਚ ਜਦੋਂ ਲੋਡ ਹੁੰਦੀ ਹੈ ਕਣਕ, ਅਤੇ ਸਾਨੂੰ ਹਰ ਕਾਫੀ ਸਟੇਸ਼ਨ ਜਿਵੇਂ ਲਹਿਰਾ, ਮੂਨਕ, ਸੁਨਾਮ, ਸੰਗਰੂਰ, ਹਰ ਦਿਨ ਥੋੜ੍ਹੇ ਦਿਨਾਂ ਦੇ ਵਿੱਚ ਇੱਕ ਸਪੈਸ਼ਲ ਮਿਲਦੀ ਹੈ, ਜਿਹਦੇ ਵਿੱਚ ਲੋਡ ਹੋ ਕੇ ਜਿਹੜਾ ਹੈਗੀ ਕਣਕ ਸਟੋਰੇਜ ਪੁਆਇੰਟ 'ਤੇ ਜਾਂਦੀ ਹੈ, ਅਤੇ ਉਹਦੇ ਤਹਿਤ ਇਹ ਹਰ ਏਜੰਸੀ ਦਾ ਮਾਲ ਹੁੰਦਾ, ਗੋਡਾਊਨ ਦੇ ਵਿੱਚ ਹੁੰਦਾ, ਫਿਰ ਡਾਇਰੈਕਟ ਡਿਲੀਵਰੀ ਵੀ ਹੁੰਦੀ ਹੈ ਸਿੱਧਾ ਮੰਡੀਆਂ ਤੋਂ, ਉਹ ਸਾਰਾ ਕੁਛ ਹੁੰਦਾ।